ਆਜੋ ਨਾ ਨਾ ਤੁਸੀਂ ਬੰਦੇ ਕੁੱਟਦੇ ਹੋ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾਪਾ ਕੇ ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਬੇ ਪਾਪਾ ਕੇ ਹੈ ਸਮਾਨ ਫੜਾ ਇਹਨੂੰ ਪਿੱਛੇ ਰੱਖੋ ਧੱਕਾ ਕਰ ਦੋ ਧੱਕਾ ਪੁਲਿਸ ਬੰਦੇ ਕੁੱਟਦੀ ਆ ਸ਼ੀਸ਼ਾ ਤੋੜ ਕੇ ਲਾਈ ਦਾ ਲਾਈ ਦਾ ਓਏ ਫੋਨ ਫੜ ਕੇ ਰੱਖ ਪੰਜਾਬ ਪੁਲਿਸ ਬਰਾਬਾ ਗੱਡੀ ਕੇ ਰੋ ਗੱਡੀ ਦਾ ਮੂਰੇ ਮੋਟਰਸਾਈਕਲ ਲਾਓ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ असी घंटा पहले फोन करी वेजैर ਮੈਂ ਦੱਸ ਦਿੰਦਾ ਭਾਜੀ ਤੁਸੀਂ ਰੈਸਟੈਂਟ ਉੱਤੇ ਮੁਸਲਤ ਆਈ ਨਹੀਂ ਤੁਸੀਂ ਪੱਥਰ ਕਰਦੇ ਹੋ ਚੱਕ ਲੈ ਗਿਆ ਰਸਮ ਚੱਕ ਲੈ ਗਿਆ ਪਲੇਟ ਨੂੰ ਵੀ ਪਾ ਦੋ ਤੁਸੀਂ ਕਿੱਥੇ ਚੱਕ ਰਹੇ ਹੋ ਪੱਥਰ ਤੋਂ ਨਹੀਂ ਹੈ ਜਿੱਦ ਕੰਮ ਹੋ ਰਿਹਾ ਮਾਨ ਪੜਿਆ ਤੁਸੀਂ ਆਏ ਹੋ ਤੁਸੀਂ ਪੱਥਰ ਨਹੀਂ ਆਏ ਤੁਸੀਂ ਕਿਹੜੇ ਕਿਹੜੇ ਗਲਤ ਕੀਤਾ ਤੁਸੀਂ ਚੱਕਿਆ ਵਸੋ ਇਹਨਾਂ ਨੂੰ ਮੋੜਾ ਵਾ ਇਹਨਾਂ ਨੂੰ ਮੋੜਾ ਰੋ ਰੋਣ ਲਿਖੇ ਕਮਿਸ਼ਨ ਨੂੰ ਬੁਲਾਵਾ ਆ ਗਿਆ है तू दफ्तर कांगटा दफ्तर है तू तो बंदे जाके बंदे रहा दो का तोड़िया शीशा तोड़िया दफ्तर तोड़ो फोटो दफ्तर तोड़ो शीशा तोड़ो ओ नहीं हो गई जय कर दे तू लाल oh, आ गया यार कोई गल है ਬਾਰੇ ਇਲੈਕਸ਼ਨ ਕੇਜਰੀਬਗ ਪੰਜਾਬੀਆਂ ਆਈ ਅਸੀਂ ਆਂਗਿਆ ਦੇ ਪਿੱਛੇ ਲੱਗੇ ਪਰਾਂ ਬੋਲੋ ਆ ਪੰਜਾਬੀਆਂ ਦਾ ਹੱਕ ਬਣਦਾ ਆ ਪੱਕੇ ਬੋਲੋ ਸਾਡੀ ਦਾ ਪੰਜਾਬੀਆਂ ਨਹੀਂ ਉਹਦਾ ਸੁਪਾ ਨਹੀਂ ਤੁਸੀਂ ਤੁਮਨ ਸਾਹਿਬ ਉਦੋਂ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਦੋਂ ਕਿਉਂ ਨਹੀਂ ਆਏ ਕੋਈ 70 ਕਿ ਮੈਂ ਅੰਦਰ ਕਰਕੇ ਸਰ ਮੈਨੂੰ ਮੈਂਬਰ ਆਡਰਸਟ ਦਿਖਾ ਦਿਓ ਬੰਦੇ ਤੁਸੀਂ ਚੈੱਕ ਕਰ ਲੈਣੇ 1000 ਬੰਦੇ ਨੇ ਦੇਖਿਆ ਇੱਥੇ ਸਭ ਤੁਸੀਂ ਤੁਹਾਨੂੰ ਲੰਮਾ ਭਾਗੇ ਚੱਕ ਕੇ ਲੱਗਦੀ ਕੋਈ ਕਹੀ ਕ੍ਰਿਮੀਨਲ ਹੈ ਯਾਰ ਸਵਾਹ ਘੰਟੇ ਦਾ ਪਹੁੰਚਿਆ ਇੱਥੇ ਕਿਹਨੇ ਲਾ ਟੋੜਿਆ ਕਿਹਨੇ ਲੱਗਿਆ ਸਾਰੇ ਨਾਲ ਕੋਈ ਟੋੜਿਆ ਯਾਰ ਆਇਆ ਇਕ ਇਧਰ ਹੋਇਓ ਭਾਜੀ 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 ਬੈਠੋ ਸਰ ਕੀ ਗੱਲ ਹੋ ਗਈ ਸਰ ਕੀ ਮੈਂ ਤੇ ਕੀ ਆ ਜੀ ਕਹਿੰਦੇ ਦਫਤਰ ਦਫਤਰ ਤੋੜਿਆ ਕੋਈ ਰੋਕ ਲਾ ਕਰੇ ਆਕਸ਼ਨ ਨੂੰ ਚੰਗੀ ਕਾਉਂਟਰ ਤੇ ਡੇਟ ਪਾਉਂਦੇ ਆ ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਐ ਦਿਖਾਓ ਸਰ ਕਿਹੜੀ ਚਿੱਠੀ ਐ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ ਸੁਚੀ ਦੇ ਪੇਜ ਤੋਂ ਸ਼ੇਰੂ ਮੇਰਾ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆਓ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੇਟ ਲਿਖ ਰਹੇ ਨੇ ਨਵੀਂ ਕੰਪਲੇਟ ਹੁਣੇ ਕੰਪਲੇਟ ਲਿਖ ਰਹੇ ਨੇ ਹੁਣੇ ਕੰਪਲੇਟ ਲਿਖ ਰਹੇ ਆ ਕਿਹੜੀ ਕੰਪਲੇਟ ਆ ਹੁਣੇ ਕੰਪਲੇਟ ਲਿਖੀ ਆ ਤੁਸੀਂ ਹੁਣੇ ਕੰਪਲੇਟ ਲਿਖੀ ਆ ਤੁਸੀਂ

मुराबाद मुरदाबाद मुराबाद मुरदाबाद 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 ਮੇਰੇ ਵਾਲੀ ਕੁੱਤੇ ਪਤਾ ਨਹੀਂ ਕੀ ਆ ਓਏ ਸਾਡੇ 'ਚ ਗੁੱਸਾ ਕਿੱਲਾ ਸਾਡੇ 'ਚ ਪੰਜਾਬੀਆਂ ਦਾ ਤੁਸੀਂ ਲੱਗਿਓ ਦੱਲੀਆਰੇ ਦੇ ਮਗਰੇ ਓ ਚੱਪੀ ਆਪਣੀ ਓਏ ਮਜਾ ਗੱਲ ਚਿੱਠੀ ਰੋੜ ਤੇ ਪੰਜਾਬ ਦੀ ਹਰ ਕਰ ਉਹ ਨਾ ਯਾਰ ਮੈਂ ਅਗਲਾ ਮੈਂ ਕਰ ਰਿਹਾ ਰਿਕਾਰਡਿੰਗ ਸਾਡੀ ਉੱਥੇ 60 ਮਿੰਟ ਉਹ ਬਾਈ ਪਰੇ ਹਟੋ ਜੇ 1 ਮਿੰਟ ਕਿੱਥੇ ਨਹੀਂ ਆਏ ਉੱਥੇ 60 ਮਿੰਟ ਰੇੜੇ 'ਚ ਉੱਥੇ ਨਹੀਂ ਆਏ ਉੱਥੇ ਸੁੱਤੇ ਸੀ ਅਸੀਂ ਉਹਨਾਂ ਦਾ ਨਕਸ਼ਾ ਵੇਖਦੇ ਪਏ ਸੀ ਕੀ ਗੱਲ ਸਾਡੇ ਪੰਜਾਬੀ ਕੀ ਹੋਇਆ ਕੀ ਆ ਸਾਨੂੰ ਹੱਥ ਪਾ ਕੇ ਠੋਕਾ ਬੇ ਕੀ ਕਰਨਾ ਇਹ હાથ <coughs> પા <coughs> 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 <coughs>